ਹਾਂਜੀ, ਆਪਾਂ ਡੈਡਿੰਗ ਦੇ ਉੱਪਰ ਚੜ ਗਏ। ਹੁਣ ਆਪਾਂ ਇਹਦਾ ਜਿਸ ਤਰ੍ਹਾਂ ਆਪਾਂ ਚੈੱਕਅਪ ਕਰਦੇ ਹਾਂ, ਦੇਖੋ ਦੇਖੋ ਇਸ ਤਰ੍ਹਾਂ ਆਪਾਂ ਐ ਪਾਨਾ ਪਾ ਕੇ ਪੂਰਾ ਚੈੱਕਅਪ ਆ ਜਿਹੜਾ ਉਹ ਪ੍ਰੋਪਰ ਕਰਦੇ ਆਂ ਜੀ। ਆਪਾਂ ਅਰਥ ਕਰਿਆ ਹੁੰਦਾ ਆਪਣਾ ਗ੍ਰੇਡਾਂ 'ਚੋਂ ਵੀ ਤੇ ਆਪਣੀ ਆਰਜੀ ਅਰਥ ਵੀ ਆਪਣੀ ਲੱਗੀ ਹੁੰਦੀ ਆ। ਆ ਦੇਖੋ, ਇਸ ਤਰ੍ਹਾਂ ਸਾਰੇ ਜਿਹੜੇ ਨਟ ਬੋਲਟ ਨੇ ਉਹ ਆਪਾਂ ਚੈੱਕ ਕਰਦੇ ਆ ਤਾਂ ਜੋ ਕੋਈ ਸਪਲਾਈ ਨੂੰ ਜਿਹੜੀ ਕੋਈ ਸਮੱਸਿਆ ਨਾ ਬਣੇ। ਲਓ ਜੀ, ਹਾਂ ਦੇਖੋ।